2017 ਦੇ ਵਿੱਚ ਇੱਕ 17 ਸਾਲ ਦੀ ਨਾਬਾਲਿਗ ਕੁੜੀ ਨਾਲ ਬੀਜੇਪੀ ਦਾ ਇੱਕ MLA kidnap ਕਰਕੇ ਉਹਦੇ ਨਾਲ ਰੇਪ ਕਰਦਾ ਹੈ। ਜਦੋਂ ਉਹਦੀ ਕਨਵਿਕਸ਼ਨ ਸਾਬਤ ਵੀ ਹੋ ਜਾਂਦੀ ਹੈ ਤਾਂ 23 ਦਸੰਬਰ 2025 ਦੇ ਵਿੱਚ ਉਹਨੂੰ ਬੇਲ ਗ੍ਰਾਂਟ ਹੋ ਜਾਂਦੀ ਆ।
ये जो रेप केस था जिसमें उनको लाइफ सेंटेंस हुआ था, उस केस में आज division bench Delhi high court ने जमानत दे दिया, सस्पेंस कर दिया सस्पेंड को।
We might say that we justice prevail in this country, but unfortunately justice is delivered on the basis of power, money and all those bases. I don't think so we have justice in this country.
ਹਾਂਜੀ, ਅੱਜ India ਦੇ ਇੱਕ ਸਭ ਤੋਂ ਸ਼ੌਕਿੰਗ ਕੇਸ ਦੇ ਵਿੱਚੋਂ ਇੱਕ ਕੇਸ ਹੈ ਜਿਹੜਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹਦਾ ਨਾਮ ਹੈਗਾ ਬੀਜੇਪੀ ਦੇ MLA ਦਾ, ਜਿਹੜਾ ਰਹਿ ਚੁੱਕਾ MLA ਸੀ, ਉਹਦਾ ਨਾਮ ਹੈਗਾ ਆ Kuldeep Singh Sengar. ਇਹਨੇ 2017 ਦੇ ਵਿੱਚ ਇੱਕ ਕੁੜੀ ਇਹਦੇ ਕੋਲੋਂ ਨੌਕਰੀ ਦੀ ਤਲਾਸ਼ ਵਿੱਚ ਜਾਂਦੀ ਆ ਤੇ ਇਹ ਇੱਕ ਕੋਈ ਆਮ ਮੁਲਾਕਾਤ ਨਹੀਂ ਸੀ। ਜਦੋਂ ਉਹ ਜਾਂਦੀ ਆ ਉਹਦੇ ਕੋਲੋਂ ਨੌਕਰੀ ਦਾ ਪਤਾ ਕਰਨ, ਉਹ ਉਸ ਨੂੰ ਕਿਡਨੈਪ ਕਰ ਲੈਂਦਾ ਹੈ। ਕਿਡਨੈਪ ਕਰਨ ਤੋਂ ਬਾਅਦ ਉਹਦੇ ਨਾਲ ਰੇਪ ਕਰਦਾ, ਜਿਹੜੀ ਸਿਰਫ ਇੱਕ 17 ਕੁ ਸਾਲ ਦੀ ਕੁੜੀ ਸੀ। ਉਹ ਬੜੇ ਇੱਕ ਗਰੀਬ ਘਰ ਤੋਂ ਕੁੜੀ ਸੀ, ਸ਼ਾਇਦ ਉਹ ਕੋਈ ਕੰਮ ਅਪਲਾਈ ਕਰਨ ਗਈ ਹੋਊਗੀ ਜਾਂ ਕੋਈ ਨੌਕਰੀ ਹੈ ਨਾ, ਘਰ ਦਾ ਕੰਮ ਜਾਂ ਹੈ ਨਾ ਉੱਥੋਂ ਦਾ ਕੰਮ ਕਰਨ ਵਾਸਤੇ ਉਹਨੇ ਅਪਲਾਈ ਕਰਨ ਜਾਣਾ ਸੀ, ਜਿਹੜਾ ਜਦੋਂ ਉਹਦੇ ਨਾਲ ਇਹ ਚੀਜ਼ਾਂ ਹੋਈਆਂ। ਫਿਰ ਜਦੋਂ ਉਹਦੇ ਪਿਓ ਤੱਕ ਇਹ ਗੱਲ ਖਬਰ ਪਹੁੰਚਦੀ ਆ ਵੀ ਉਹਦੇ ਕੁੜੀ ਨਾਲ ਜਬਰ ਜਨਾਹ ਹੋਇਆ ਵਾ, ਫਿਰ ਉਹ ਆਪਣੀ ਕੁੜੀ ਦਾ ਇਨਸਾਫ ਮੰਗਣ ਵਾਸਤੇ ਕਿਹਦੇ ਕੋਲ ਜਾਂਦਾ ਆ? ਪ੍ਰਸ਼ਾਸਨ ਕੋਲ। ਤੇ ਉਸੇ ਪੁਲਿਸ ਵਾਲਿਆਂ ਨੇ ਉਹਨੂੰ ਆਪਣੀ ਹਿਰਾਸਤ ਵਿੱਚ ਲੈ ਲੈਂਦੇ ਆ ਤੇ ਉਹਨੂੰ ਕੁੱਟ-ਕੁੱਟ ਕੇ ਮਾਰ ਦਿੰਦੇ ਆ। ਹਾਂਜੀ, ਪੁਲਿਸ ਦੀ ਹਿਰਾਸਤ ਵਿੱਚ ਉਸਦੇ ਪਿਓ ਦੀ ਮੌਤ ਹੋ ਜਾਂਦੀ ਹੈ। ਤੇ ਇਹ ਖਬਰ ਜਦੋਂ ਅੱਗ ਵਾਂਗੂ ਫੈਲ ਜਾਂਦੀ ਹੈ ਸਾਰੇ ਬੰਨੇ ਵੀ ਉਹ ਕੁੜੀ ਦਾ ਪਿਓ ਦਾ ਵੀ ਕਤਲ ਹੋ ਚੁੱਕਾ ਆ, ਫਿਰ ਸੁਪਰੀਮ ਕੋਰਟ ਦੇ ਉੱਤੇ ਬਹੁਤ ਜ਼ਿਆਦਾ ਦਬਾਅ ਪੈ ਜਾਂਦਾ ਪੋਲੀਟੀਕਲੀ ਵੀ ਤੇ ਲੋਕਾਂ ਵੱਲੋਂ ਵੀ। ਤੇ ਫਿਰ ਉਹ ਦਿੱਲੀ ਕੋਰਟ ਵਿੱਚ ਇਸ ਕੇਸ ਨੂੰ ਫਾਰਵਰਡ ਕਰ ਦਿੰਦੇ ਆ ਤਾਂ ਕਿ ਇਸ ਦੀ ਨਿਰਪੱਖ ਜਾਂਚ ਹੋ ਸਕੇ। ਫਿਰ ਜਦੋਂ ਉਹਦੀ ਜਾਂਚ ਹੁੰਦੀ ਆ, ਸਾਰਾ ਕੁਝ ਕਨਵਿਕਸ਼ਨ ਹੋ ਜਾਂਦਾ, ਫਿਰ ਦੋਸ਼ੀ ਕਰਾਰ ਦਿੱਤਾ ਜਾਂਦਾ ਆ। ਫਿਰ ਕੋਰਟ ਵੱਲੋਂ ਉਹਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਆ ਤਿੰਨ ਕਨਵਿਕਸ਼ਨ ਦੇ ਵਿੱਚ, ਕਿਡਨੈਪਿੰਗ, ਰੇਪ ਕੇਸ ਤੇ ਮਰਡਰ ਕੇਸ, ਉਹਦੇ ਪਿਓ ਦੇ ਮਰਡਰ ਕੇਸ ਦਾ, ਤੇ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਬਟ ਅਚਾਨਕ 23 ਦਸੰਬਰ 2025 ਵਿੱਚ ਇਹ ਗੱਲ ਸਾਹਮਣੇ ਆਉਂਦੀ ਹੈ ਵੀ ਉਸ ਨੂੰ ਬੇਲ ਗ੍ਰਾਂਟ ਹੋ ਚੁੱਕੀ ਆ ਕੋਰਟ ਵੱਲੋਂ।
जज साहब ने जजमेंट सुनाया, मुझे बहुत दुख हुआ। मुझे लगा कि मैं यहीं पे सुसाइड कर लूँ अपना, लेकिन मैंने अपने बच्चों के बारे में सोचा, मैंने अपने परिवार के बारे में सोचा, इसलिए कुछ हिम्मत नहीं किया। लेकिन हमारे साथ में अन्याय हुआ है।
ਕਿੰਨੀ ਹੈਰਾਨੀ ਵਾਲੀ ਗੱਲ ਆ ਵੀ ਇੱਕ ਬੰਦਾ ਜਿਹੜਾ ਕਨਵਿਕਟਡ ਆ ਤਿੰਨਾਂ ਕੇਸਾਂ ਦੇ ਵਿੱਚ, ਉਹਨੂੰ ਕਿੱਦਾਂ ਬੇਲ ਹੋ ਜਾਂਦੀ ਆ। ਉਸ ਬੰਦੇ ਨੇ 4 ਸਾਲ ਬੀਜੇਪੀ ਦਾ MLA ਰਿਹਾ ਸੀ ਯੂਪੀ ਦੇ ਵਿੱਚ ਤੇ ਪੰਜਵੇਂ ਸਾਲ ਵਿੱਚ ਉਹਨੂੰ ਕੱਢ ਦਿੱਤਾ ਗਿਆ ਸੀ ਜਦੋਂ ਉਹਦੀ ਕਨਵਿਕਸ਼ਨ ਹੋ ਚੁੱਕੀ ਸੀ ਇਸ ਕੇਸ ਦੇ ਵਿੱਚ।
ਤੇ ਤੁਹਾਨੂੰ ਕੀ ਲੱਗਦਾ, ਉਹਦੇ ਹਲੇ ਵੀ ਸੰਬੰਧ ਹੋਣਗੇ ਬੀਜੇਪੀ ਦੇ ਨਾਲ? ਕੋਈ ਕਨੈਕਸ਼ਨ ਹੋਣਗੇ ਤੇ ਤਾਂ ਹੀ ਇਹ ਸਭ ਚੀਜ਼ਾਂ ਉਹ ਕਰ ਪਾ ਰਿਹਾ ਵਾ। ਜਦੋਂ ਇਹ ਖਬਰ ਫੇਰ ਦੁਬਾਰਾ ਇੱਕ ਵਾਰੀ ਅੱਗ ਵਾਂਗੂ ਭਖ ਜਾਂਦੀ ਆ, ਫਿਰ 29 ਦਸੰਬਰ 2025 ਨੂੰ, ਮਤਲਬ ਕਿ ਅੱਜ, ਇਸ ਨੂੰ ਫੇਰ ਰੋਕ ਦਿੱਤਾ ਜਾਂਦਾ ਬੇਲ ਨੂੰ। ਪਰ ਤੁਸੀਂ ਇਹ ਵੇਖੋ, ਜਿਹੜੀ ਉਦੋਂ ਬੇਲ ਉਹਨੂੰ ਗ੍ਰਾਂਟ ਹੋਈ ਵੀ ਸੀ, ਇਕੱਲੀ ਬੇਲ ਨਹੀਂ ਗ੍ਰਾਂਟ ਹੋਈ, ਉਹਨੂੰ ਉਸ ਦੀ ਉਮਰ ਕੈਦ ਨੂੰ ਵੀ ਰੋਕਣ ਦੀ ਕੋਸ਼ਿਸ਼ ਕੀਤੀ ਗਈ। ਐਡੀ ਕਿਹੜੀ ਗੱਲ ਉਸ ਦੀ ਸਾਹਮਣੇ ਆ ਵੀ ਕੋਰਟ ਨੂੰ ਇਹ ਫੈਸਲਾ ਲੈਣਾ ਪਿਆ ਵੀ ਇਸ ਦੀ ਬੇਲ ਗ੍ਰਾਂਟ ਕਰ ਦਿੰਦੇ ਆ ਤੇ ਇਸ ਦੀ ਜਿਹੜੀ ਉਮਰ ਕੈਦ ਉਹਨੂੰ ਰੋਕ ਲਾ ਦਿੱਤੀ ਜਾਂਦੀ ਹੈ। ਤੇ ਇਹਨਾਂ ਨੇ ਸੋਚਿਆ ਹੋਣਾ ਵਾ ਹੁਣ ਤੇ ਇਹ ਮੁੱਦਾ ਬਹੁਤ ਠੰਡਾ ਹੋ ਚੁੱਕਿਆ, ਕਿਸੇ ਦੇ ਸਾਹਮਣੇ ਕੋਈ ਗੱਲ ਨਹੀਂ ਆਉਣੀ, ਤੇ ਉਹਨਾਂ ਨੇ ਇਹ ਟਰਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਗੱਲ ਹੋਈ ਨਹੀਂ। ਜਦੋਂ ਇੱਕੋ ਦਮ ਭਖ ਗਿਆ ਮੁੱਦਾ ਤੇ ਇਹ ਗੱਲ ਤੇ ਰੋਕ ਲਾ ਦਿੱਤੀ ਗਈ। ਇੰਨਾ ਕੁ ਪ੍ਰਸ਼ਾਸਨ ਤੇ ਆਪਾਂ ਵਿਸ਼ਵਾਸ ਕਰ ਸਕਦੇ ਹਾਂ India ਦੇ ਵਿੱਚ। ਹੁਣ ਤੁਸੀਂ ਇਹ ਦੇਖੋ, ਜੇ ਮੰਨ ਲਓ ਵੀ ਉਹਦਾ ਕੇਸ ਸਾਹਮਣੇ ਨਾ ਆਇਆ ਹੁੰਦਾ, ਕੀ ਉਹਨੂੰ ਇਨਸਾਫ ਮਿਲ ਜਾਂਦਾ? ਹੁਣ ਜਦੋਂ ਉਹ ਇਨਸਾਫ ਵਾਸਤੇ ਕੁੜੀ ਧਰਨਾ ਲਾ ਰਹੀ ਆ ਤੇ ਪ੍ਰਸ਼ਾਸਨ ਉਹਨੂੰ ਹੀ ਹਿਰਾਸਤ ਵਿੱਚ ਲੈ ਰਿਹਾ।
रंजीत भाई, इधर आ, बाहर पीछे आना, पीछे, पीछे।
ਵੀ ਜਿਹੜੀ ਕੁੜੀ ਨੇ ਆਵਾਜ਼ ਚੁੱਕੀ ਆ ਵੀ ਮੇਰੇ ਨਾਲ ਇਦਾਂ ਗਲਤ ਕੰਮ ਹੋਇਆ ਵਾ, ਕਿੰਨੇ ਹੌਸਲੇ ਨਾਲ ਉਹਨੇ ਆਵਾਜ਼ ਚੁੱਕੀ ਹੋਊਗੀ, ਕਿੰਨਾ ਦਰਦ ਹੋਊਗਾ ਉਹਦੇ ਦਿਲ ਦੇ ਵਿੱਚ ਵੀ ਆਹ ਚੀਜ਼ਾਂ ਉਹਦੇ ਨਾਲ ਹੋਈਆਂ ਵਾ, ਕਿੰਨੇ ਟਰੋਮੇ ਦੇ ਵਿੱਚੋਂ ਲੰਘੀ ਹੋਊਗੀ, ਤੇ ਉਸ ਨੂੰ ਹੀ ਪੁਲਿਸ ਵੱਲੋਂ ਧੱਕਾ ਕੀਤਾ ਜਾ ਰਿਹਾ ਆ, ਉਹਨੂੰ ਹੀ ਹਿਰਾਸਤ ਵਿੱਚ ਲੈ ਰਿਹਾ ਵੀ ਤੂੰ ਧਰਨਾ ਕਿਉਂ ਲਗਾ ਰਹੀ ਆ। ਐਡਾ ਪ੍ਰੈਸ਼ਰ ਕਿਹੜਾ ਵਾ, ਉਹ ਬੰਦਾ ਕਿੱਡਾ ਕੁ ਪਾਵਰਫੁਲ ਹੋ ਸਕਦਾ ਜਿਹੜੀਆਂ ਇੰਨੀਆਂ ਚੀਜ਼ਾਂ ਹੋ ਰਹੀਆਂ।
ये जजमेंट 3 महीने बाद हुआ है, ताकि सारा सेटलमेंट करके तब जजमेंट हुआ है। ताकि चुनाव आ रहा है, इलेक्शन आ रहा है, इसलिए उनको बाहर निकाला गया ताकि वो अपनी पत्नी को खड़ा करके चुनाव लड़ सके, उनकी पत्नी चुनाव लड़ सके। ऐसे रेप के आरोपी अगर बाहर आएंगे तो देश की बेटियां कैसे सुरक्षित रहेंगी, हम कैसे सुरक्षित रहेंगे? सब असुरक्षित हो जाएंगे। मुझे सुप्रीम कोर्ट पे आंख बंद करके भरोसा है कि इनकी बेल को खारिज करेगा।
ਇਹ ਕੇਸ ਸਿਰਫ ਇੱਕ ਕੁੜੀ ਦੀ ਲੜਾਈ ਨਹੀਂ ਸੀ, ਇਹ ਸਿਸਟਮ, ਪਾਵਰ ਤੇ ਜਸਟਿਸ ਦੀ ਲੜਾਈ ਸੀ। ਇਹ ਸਵਾਲ ਅੱਜ ਵੀ ਖੜਾ ਆ ਕਿ ਪਾਵਰਫੁਲ ਲੋਕਾਂ ਲਈ ਕੀ ਕਾਨੂੰਨ ਇਹ ਵੱਖਰਾ ਹੁੰਦਾ ਹੈ? ਤੁਸੀਂ ਇਹ ਦੇਖੋ ਵੀ ਜੇ ਇਹਨਾਂ ਦੀ ਥਾਂ ਤੇ ਕੋਈ ਹੋਰ ਹੁੰਦਾ, ਹੁਣ ਨੂੰ ਇਹਨੂੰ ਫਾਂਸੀ ਤੇ ਚੜ੍ਹਾ ਦਿੱਤਾ ਜਾਂਦਾ। ਜੇਕਰ ਤੁਸੀਂ ਐਸੇ ਕੇਸਾਂ ਦੇ ਵਿੱਚ ਬਿਨਾਂ ਫੇਕ ਨਿਊਜ਼ ਤੇ ਕਲੀਅਰ ਅਪਡੇਟ ਚਾਹੁੰਦੇ ਹੋ ਤੇ ਲਾਈਕ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰ ਲਿਓ ਤੇ ਆਪਣੇ ਓਪੀਨੀਅਨ ਕਮੈਂਟ ਵਿੱਚ ਜ਼ਰੂਰ ਦਿਓ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਹਾਂ ਅਗਲੀ ਵਾਰ ਇੱਕ ਹੋਰ ਵੀਡੀਓ ਦੇ ਨਾਲ।